ਐਨਕਾਊਂਟਰ ਹੋਇਆ ਹੈ। ਜੀ ਤੁਹਾਨੂੰ ਦੱਸ ਦਈਏ ਕਿ ਨਸ਼ਾ ਤਸਕਰਾਂ ਦੇ ਤੇ ਪੁਲਿਸ ਦੇ ਵਿਚਾਲੇ ਗੋਲੀਆਂ ਚੱਲੀਆਂ ਨੇ, ਫਾਇਰਿੰਗ ਹੋਈ ਹੈ। 1.5 ਕਿਲੋ ਹੀਰੋਇਨ ਦੇ ਨਾਲ ਦੋ ਨਸ਼ਾ ਤਸਕਰ ਜਿਹੜੇ ਨੇ ਉਹ ਕਾਬੂ ਕੀਤੇ ਗਏ ਨੇ। ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਇਹ ਦੋਨੋਂ ਨਸ਼ਾ ਤਸਕਰ ਜਿਹੜੇ ਆ ਔਰ ajnala ਦੇ ਕੋਲ ਬਿਲਕੁਲ ਪਿੰਡ ਹੈ ਗੁੱਜਰਪੁਰਾ, ਜਿੱਥੇ ਕਿ ਪੁਲਸ ਤੇ ਨਸ਼ਾ ਤਸਕਰਾਂ ਦੇ ਵਿਚਾਲੇ ਇਹ ਜਿਹੜੀ ਗੋਲੀਬਾਰੀ ਹੋਈ ਹੈ। ਅੰਨ੍ਹੇਵਾਹ ਗੋਲੀਆਂ ਜਿਹੜੀਆਂ ਨੇ ਨਸ਼ਾ ਤਸਕਰਾਂ ਨੇ ਪੁਲਿਸ ਤੇ ਚਲਾ ਦਿੱਤੀਆਂ ਨੇ, ਫਾਇਰਿੰਗ ਕੀਤੀ ਗਈ ਹੈ। 1.5 ਕਿਲੋ ਹੀਰੋਇਨ ਦੇ ਨਾਲ ਗ੍ਰਿਫਤਾਰ ਕੀਤੇ ਗਏ ਨੇ ਦੋ ਨਸ਼ਾ ਤਸਕਰ। ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਇਹ ਵੱਡੀ ਕਾਰਵਾਈ ਕੀਤੀ ਹੈ। ਪਹਿਲਾਂ ਗੁਪਤ ਸੂਚਨਾ ਮਿਲੀ ਹੈ ਔਰ ਉਸ ਤੋਂ ਬਾਅਦ ਵੱਡੀ ਕਾਰਵਾਈ ਕਰ ਦਿੱਤੀ ਹੈ। ਥੋੜੀ ਦੇਰ ਦੇ ਵਿੱਚ ਤੁਹਾਨੂੰ ਐਕਸਕਲੂਸਿਵ ਤਸਵੀਰਾਂ ਐਨਕਾਊਂਟਰ ਵਾਲੀ ਜਗ੍ਹਾ ਤੋਂ, ਜਿੱਥੇ ਪੁਲਿਸ ਤੇ ਨਸ਼ਾ ਤਸਕਰਾਂ ਦੇ ਵਿਚਾਲੇ ਗੋਲੀਬਾਰੀ ਹੋਈ ਹੈ, ਮੁੱਠਭੇੜ ਹੋਈ ਹੈ, ਉੱਥੇ ਦੀਆਂ ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਇਹ ਵੱਡੀ ਜਾਣਕਾਰੀ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ ਕਿ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਦੋ ਗੈਂਗਸਟਰ ਜਿਹੜੇ ਦੱਸੇ ਜਾ ਰਹੇ ਹੈ, ਨਸ਼ਾ ਤਸਕਰ ਜਿਹੜੇ ਹੈ, ਜਿਹੜੇ 1.5 ਕਿਲੋ ਹੀਰੋਇਨ ਦੇ ਨਾਲ ਫੜੇ ਗਏ ਨੇ, ਜਿਨ੍ਹਾਂ ਦੀ ਹੁਣ ਗ੍ਰਿਫਤਾਰੀ ਹੋ ਚੁੱਕੀ ਹੈ। ਸਭ ਤੋਂ ਪਹਿਲਾਂ ਪੁਲਿਸ ਨੂੰ ਜਦੋਂ ਗੁਪਤ ਸੂਚਨਾ ਮਿਲਦੀ ਹੈ ਤੇ ਗੁਪਤ ਸੂਚਨਾ ਦੇ ਆਧਾਰ ਤੇ ਹੀ ਉਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਫਾਇਰਿੰਗ ਕਰ ਦਿੱਤੀ ਹੈ। ਪੁਲਸ ਤੇ ਨਸ਼ਾ ਤਸਕਰਾਂ ਦੇ ਵਿਚਾਲੇ ਫਾਇਰਿੰਗ ਹੋਈ ਹੈ। ਹੁਣ ਇਹ ਵੀ ਸਵਾਲ ਆਉਂਦਾ ਹੈ ਕਿ ਨਸ਼ਾ ਤਸਕਰਾਂ ਦੇ ਕੋਲ ਅਸਲਾ ਆਖਿਰਕਾਰ ਕਿੱਥੋਂ ਆਇਆ ਔਰ ਨਸ਼ਾ ਕਿੱਥੋਂ ਲੈ ਕੇ ਆਏ ਸੀ? ਪਾਕਿਸਤਾਨ ਤੋਂ ਇਹ ਜਿਹੜੀ ਸਮਗਲਿੰਗ ਕਰਦੇ ਸੀ ਜਾਂ ਫਿਰ ਹੋਰ ਕਿਸੇ ਥਾਂ ਤੋਂ ਇਹ ਨਸ਼ਾ ਮੰਗਾ ਕੇ ਤੇ ਅੱਗੇ ਸਪਲਾਈ ਕਰਦੇ ਸੀ? ਨੈਕਸਸ ਇਹਨਾਂ ਦਾ ਕਿੱਥੋਂ ਦਾ ਹੈ? 1.5 ਕਿਲੋ ਹੀਰੋਇਨ ਇਹਨਾਂ ਨੇ ਅੱਗੇ ਕਿੱਥੇ ਸਪਲਾਈ ਕਰਨੀ ਸੀਗੀ? ਚੇਨ ਕੀ ਹੈ? ਇਹ ਵੱਡਾ ਖੁਲਾਸਾ ਹੋ ਸਕਦਾ ਹੈ। ਇੱਕ ਵੱਡਾ ਨੈਕਸਸ ਜਿਹੜਾ ਨਸ਼ੇ ਦਾ ਨੈਕਸਸ ਜਿਹੜਾ ਫੈਲਿਆ ਹੋਇਆ ਹੈ, ਉਹਦਾ ਵੀ ਵੱਡੇ ਪੱਧਰ ਤੇ ਪਰਦਾਫਾਸ਼ ਹੋ ਸਕਦਾ ਹੈ। ਤਾਂ ਵੱਡੀ ਖਬਰ ਹੈ, ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਇਹ ਦੋ ਜਿਹੜੇ ਨਸ਼ਾ ਤਸਕਰ ਹੈ, ਜਿਨ੍ਹਾਂ ਦੀ ਪੁਲਿਸ ਦੇ ਨਾਲ ਮੁੱਠਭੇੜ ਹੋਈ ਹੈ। ਗੋਲੀਆਂ ਚਲਾ ਦਿੱਤੀਆਂ ਗਈਆਂ ਨੇ ਨਸ਼ਾ ਤਸਕਰਾਂ ਦੇ ਵੱਲੋਂ ਪੁਲਿਸ ਦੀ ਟੁਕੜੀ ਤੇ। ajnala ਦੇ ਬਿਲਕੁਲ ਕੋਲ ਪਿੰਡ ਗੁਜਰਪੁਰਾ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁਕਾਬਲਾ ਹੋਇਆ ਹੈ, ਫਾਇਰਿੰਗ ਹੋਈ ਹੈ ਦੋਨਾਂ ਪਾਸਿਆਂ ਤੋਂ ਆਮੋ ਸਾਹਮਣੇ। ਹਾਲਾਂਕਿ ਇਹ ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਗੋਲੀ ਜਿਹੜੀ ਆ ਉਹ ਕਿਸੇ ਨੂੰ ਨਹੀਂ ਲੱਗੀ, ਪਰ ਦੋਨੋਂ ਨਸ਼ਾ ਤਸਕਰ ਜਿਹੜੇ ਉਹ ਕਾਬੂ ਕਰ ਲਏ ਗਏ ਨੇ। 1.5 ਕਿਲੋ ਹੀਰੋਇਨ ਦੀ ਖੇਪ ਵੀ ਨਸ਼ਾ ਤਸਕਰਾਂ ਦੇ ਕੋਲੋਂ ਬਰਾਮਦ ਕੀਤੀ ਗਈ ਆ। ਹੁਣ ਸਵਾਲ ਇਹ ਹੈ ਕਿ ਆਖਿਰਕਾਰ ਇਹ 1.5 ਕਿਲੋ ਜਿਹੜੀ ਹੀਰੋਇਨ ਹੈ ਉਹ ਕਿੱਥੋਂ ਆਈ ਹੈ, ਇਹ ਸਵਾਲ ਹੁੰਦਾ ਹੈ। ਦੂਸਰੇ ਤੌਰ ਤੇ ਕਿ ਜਿਹੜੀ ਫਾਇਰਿੰਗ ਪੁਲਿਸ ਤੇ ਕੀਤੀ ਗਈ, ਜਿਹੜਾ ਅਸਲਾ ਸੀ ਨਸ਼ਾ ਤਸਕਰਾਂ ਦੇ ਕੋਲ, ਉਹ ਕਿੱਥੋਂ ਆਇਆ? ਉਹ ਲਾਇਸੈਂਸੀ ਆ ਜਾਂ ਫਿਰ 2 ਨੰਬਰ ਦਾ ਹੈ? ਇਹ ਵੀ ਸਭ ਤੋਂ ਵੱਡਾ ਸਵਾਲ ਜਿਹੜਾ ਨਿਕਲ ਕੇ ਸਾਹਮਣੇ ਆਉਂਦਾ ਹੈ। ਉਸ ਤੋਂ ਬਾਅਦ ਦੇ ਵਿੱਚ ਗੱਲ ਕਰੀਏ ਤਾਂ 1.5 ਕਿਲੋ ਹੀਰੋਇਨ ਆਖਿਰਕਾਰ ਕਿੱਥੋਂ ਆਈ ਹੈ, ਕਿੱਥੋਂ ਸਮਗਲ ਕੀਤੀ ਗਈ ਹੈ? ਕਿਸੇ ਹੋਰ ਸਟੇਟ ਤੋਂ, ਇੰਡੀਆ ਦੀ ਸਟੇਟ ਤੋਂ ਸਮਗਲ ਹੋਈ ਹੈ ਜਾਂ ਪਾਕਿਸਤਾਨ ਦੀ ਸਟੇਟ ਤੋਂ, ਦੇਸ਼ ਤੋਂ ਸਮਗਲ ਹੋਈ ਹੈ? ਜੇ ਪਾਕਿਸਤਾਨ ਤੋਂ ਹੋਈ ਹੈ ਤਾਂ ਡਰੋਨ ਰਾਹੀਂ ਹੋਈ ਹੈ ਜਾਂ ਕਿਵੇਂ ਹੋਈ ਹੈ, ਜਾਂ ਹੋਰ ਕਿਸੇ ਸਟੇਟ ਤੋਂ ਹੋਈ ਹੈ ਤਾਂ ਕਿਵੇਂ ਸਮਗਲ ਕੀਤੀ ਹੈ, ਵੱਡੇ ਸਵਾਲ ਹੈ। ਤਾਂ ਵੱਡਾ ਨੈਕਸਸ ਦਾ ਪਰਦਾਫਾਸ਼ ਹੋ ਸਕਦਾ ਹੈ ਕਿ ਕਿੰਨੇ ਲੰਮੇ ਸਮੇਂ ਤੋਂ ਇਹ ਕੰਮ ਕਰ ਰਹੀ ਸੀ, ਇਹਨਾਂ ਦੀ ਚੇਨ ਦੇ ਨਾਲ ਹੋਰ ਕੌਣ-ਕੌਣ ਜੁੜਿਆ ਹੋ ਸਕਦਾ ਹੈ, ਇਹਦਾ ਵੀ ਵੱਡਾ ਖੁਲਾਸਾ ਜਿਹੜਾ ਆ ਉਹ ਹੋ ਸਕਦਾ।